ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਜਿੰਦਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਅੱਜ ਅਸੀਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮੁੱਖ ਖੇਤੀਬਾੜੀ ਅਫਸਰ ਡਾ. ਜਗਸੀਰ ਸਿੰਘ ਤੇ ਉਹਨਾਂ ਦੇ ਨਾਲ ਪੋਲਿਊਸ਼ਨ ਕੰਟਰੋਲ ਬੋਰਡ ਨਵੀਂ ਦਿੱਲੀ ਤੋਂ ਆਏ ਹੋਏ ਮਿਸਟਰ ਸੌਰਵ ਗਰੋਲਾ ਜੀ, ਅਸੀਂ ਫੀਲਡ ਦੇ ਵਿੱਚ ਵਿਜ਼ਿਟ ਕਰ ਰਹੇ ਹਾਂ ਕਿ ਬਹੁਤ ਸਾਰੇ ਫਾਰਮਰ ਸਾਡੇ ਜਿਹੜੇ ਆ ਇਨ ਸਿਟੂ ਦੀ ਟੈਕਨੀਕ ਜਾਂ ਹੋਰ ਵਿਧੀਆਂ ਨਾਲ ਜਿਹੜੀ ਕਣਕ ਦੀ ਬਿਜਾਈ ਕਰ ਰਹੇ ਨੇ ਔਰ ਪਰਾਲੀ ਦਾ ਪ੍ਰਬੰਧਨ ਬੜੇ ਵਧੀਆ ਤਰੀਕੇ ਨਾਲ ਕਰ ਰਹੇ ਨੇ। ਅੱਜ ਅਸੀਂ ਪਿੰਡ ਨਵਾਂ ਭੁੱਲਰ ਦੇ ਕਿਸਾਨ ਹਰਪਾਲ ਸਿੰਘ ਨੇ, ਉਹਨਾਂ ਦੇ ਖੇਤ ਦੇ ਵਿੱਚ ਖੜ੍ਹੇ ਆ, ਜਿਨ੍ਹਾਂ ਨੇ ਇੱਕ ਵਧੀਆ ਨਵੀਂ ਪਹਿਲ ਕਦਮੀ ਕਰਦੇ ਹੋਏ ਝੋਨੇ ਦੀ ਕਟਾਈ ਤੋਂ ਬਾਅਦ ਡਾਇਰੈਕਟ ਜਿਹੜੀ ਆ ਕਣਕ ਦੀ ਬਿਜਾਈ ਕੀਤੀ ਹੋਈ ਹੈ ਔਰ ਬੜੇ ਵਧੀਆ ਤਰੀਕੇ ਦੇ ਨਾਲ ਕਣਕ ਦੀ ਜਰਮੀਨੇਸ਼ਨ ਹੋਈ ਹੈ। ਸੋ ਉਹਨਾਂ ਨਾਲ ਆਪਾਂ ਵਿਚਾਰ ਕਰਦੇ ਆ ਕਿ ਉਹਨਾਂ ਨੇ ਇਸ ਤਕਨੀਕ ਨੂੰ ਕਿਸ ਤਰੀਕੇ ਦੇ ਨਾਲ ਅਡਾਪਟ ਕੀਤਾ। ਬਾਈ ਜੀ, ਆਪਣੇ ਬਾਰੇ ਮਾੜਾ ਜਿਹਾ ਦੱਸੋ ਜੀ, ਕੀ ਤੁਹਾਡਾ ਸ਼ੁਭ ਨਾਮ?
ਹਰਪਾਲ ਸਿੰਘ।
ਤੇ ਆ ਜਿਹੜੀ ਤੁਸੀਂ ਫਸਲ ਦੀ ਕਟਾਈ ਤੋਂ ਬਾਅਦ ਇੱਕਦਮ ਕਰਚਿਆਂ ਦੇ ਵਿੱਚ ਜਿਹੜੀ ਕਣਕ ਬੀਜਣ ਵਾਸਤੇ ਆਮ ਫਾਰਮਰ ਤਿਆਰ ਨਹੀਂ ਹੁੰਦੇ, ਤੁਸੀਂ ਫਿਰ ਇਹ ਕਿਵੇਂ ਮਨ ਬਣਾਇਆ ਜੀ?
ਮਨ ਜੀ ਪ੍ਰਮਾਤਮਾ ਕੰਨੀਓਂ ਕੋਸ਼ਿਸ਼ ਇਹ ਸੀ ਵੀ ਅੱਗ ਨਹੀਂ ਲਾਉਣੀ।
ਜੀ।
ਹਾਂਜੀ, ਕਾਫੀ ਚਿਰ ਤੋਂ ਸਾਨੂੰ 19 ਤੋਂ ਲੈ ਕੇ ਵੈਸੇ ਰਿਕਾਰਡ ਵੀ ਨਹੀਂ ਲਾਈ ਹੋਣੀ, ਆਪਣੇ ਹੋਣਾ ਹੀ ਨਹੀਂ ਏਰੀਏ 'ਚ।
ਜੀ। ਤੇ ਇਹ ਫਿਰ ਕਿਸ ਤਰੀਕੇ, ਸਾਡੇ ਹੋਰ ਵੀ ਬਹੁਤ ਸਾਰੇ ਫਾਰਮਰ ਤੁਹਾਨੂੰ ਸੁਣ ਰਹੇ ਆ, ਤਾਂ ਮਾੜਾ ਜਿਹਾ ਸਾਡੇ ਹੋਰ ਕਿਸਾਨਾਂ ਨੂੰ ਵੀ ਦੱਸੋ ਕਿ ਇਸ ਤਕਨੀਕ ਨੂੰ ਤੁਸੀਂ ਕਿਵੇਂ ਖੇਤ ਦੇ ਵਿੱਚ ਲੈ ਕੇ ਆਉਂਦੇ?
ਹਾਂਜੀ, ਜ਼ੀਰੋ ਡਰਿਲ ਨਾਲ।
ਅੱਛਾ, ਮਤਲਬ ਸਿੱਧੀ ਇਹਦੇ ਵਿੱਚ ਜ਼ੀਰੋ ਡਰਿਲ ਚਲਾਈ ਹੈ?
ਹਾਂਜੀ, ਸਿੱਧੀ ਚਲਾਈ, ਸਿੰਪਲ ਹੀ ਜ਼ੀਰੋ ਡਰਿਲ ਆਈ।
ਠੀਕ ਹੈ, ਹੋਰ ਕੋਈ ਵਿਧੀ ਨਹੀਂ ਕੀਤੀ?
ਕੋਈ ਵਿਧੀ ਨਹੀਂ,
ਸਿੱਧੀ ਕਰਚਾ ਦੇ ਵਿੱਚ ਤੁਸੀਂ ਬਿਜਾਈ ਕਰਤੀ।
ਹਾਂਜੀ।
ਕਿੰਨੇ ਦਿਨ ਹੋ ਗਏ ਬਿਜਾਈ ਕੀਤੇ ਨੂੰ ਜੀ?
ਬਿਜਾਈ ਨੂੰ 18 ਤੋਂ 20 ਦਿਨ ਹੋ ਗਏ।
ਠੀਕ ਹੈ।
ਹਾਂਜੀ।
ਤੇ ਆਹ ਹੁਣ ਅਸੀਂ ਵੀ ਦੇਖ ਰਹੇ ਹਾਂ ਕਿ ਜਿਹੜੀ ਜਰਮੀਨੇਸ਼ਨ ਹੈ, ਮੈਂ ਦੇਖੋ ਜੀ ਮਾੜਾ ਜਿਹਾ, ਬਹੁਤ ਸੋਹਣੀ ਜਰਮੀਨੇਸ਼ਨ ਹੋਈ ਵੀ ਹੈ। ਔਰ ਆਮ ਜਿਹੜੇ ਸਾਡੇ ਫਾਰਮਰ ਇਹ ਕਈ ਵਾਰੀ ਥੋੜ੍ਹਾ ਜਿਹਾ ਮਨ ਦੇ ਵਿੱਚ ਖਦਸ਼ਾ ਰੱਖਦੇ ਆ ਕਿ ਪਰਾਲੀ ਦੇ ਵਿੱਚ ਜਦੋਂ ਅਸੀਂ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਬਹੁਤ ਸਾਰੀਆਂ ਸਾਨੂੰ ਦਿੱਕਤਾਂ ਆਉਂਦੀਆਂ। ਤੁਹਾਨੂੰ ਕੋਈ ਲੱਗਦਾ ਜੀ ਇਹੋ ਜਿਹਾ ਕੋਈ ਇਸ਼ੂ?
ਨਹੀਂ ਜੀ, ਕੋਈ ਨਹੀਂ ਆਇਆ ਜੀ। ਇਹ ਝਾੜ 'ਚ ਵੀ ਕਾਮਯਾਬ ਰਹੂਗੀ ਦੂਜੇ ਨਾਲੋਂ।
ਪਹਿਲਾਂ ਤੁਸੀਂ ਕਿੰਨੇ ਕੁ ਸਾਲਾਂ ਤੋਂ ਇਹ ਵਾਲਾ ਜਿਹੜਾ ਸਿਸਟਮ ਅਡਾਪਟ ਕਰ ਰਹੇ ਹੋ?
ਇਹ ਤਿੰਨ ਚਾਰ ਵਾਰੀ ਕਰਿਆ ਜੀ, ਪਰਾਲੀ ਵਾਲਾ ਪਹਿਲਾਂ ਕਰਿਆ, ਪਰਾਲੀ ਮਤਲਬ ਜ਼ੀਰੋ ਵਾਲਾ, ਬਾਕੀ ਸਾਰਾ ਸੁਪਰ ਸੀਡਰ ਵਾਲਾ ਵੀ ਕਰਿਆ ਜੀ।
ਹਾਂਜੀ। ਅੱਛਾ ਜੀ।
ਦੂਜੀ ਜ਼ੀਰੋ ਡਰਿਲ ਨਾਲ ਵੀ ਬੀਜੀ ਬਿਨ ਮਤਲਬ ਲਾਈਨਾਂ ਤੋਂ ਬਿਨਾਂ।
ਤੇ ਇਹਦੇ ਨਾਲ ਜਦੋਂ ਆਪਾਂ ਬਿਜਾਈ ਕਰਦੇ ਹਾਂ, ਹੁਣ ਪਰਾਲੀ ਸਾਰੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਕਰੀਬਨ ਤਕਰੀਬਨ ਵਿੱਚੇ ਗਲ ਜੂਗੀ, ਇਹਦੇ ਨਾਲ ਝਾੜ ਦਾ ਵੀ ਫਰਕ ਪਏਗਾ।
ਵਿੱਚੇ ਗਲ ਜੂ, ਹਜੇ ਇਹਦੇ ਤੇ ਰੇਹ ਨਹੀਂ, ਝਾੜ ਪੂਰਾ ਪਊਗਾ ਜੀ।
ਹਾਂ, ਝਾੜ ਦੀ ਤਾਂ ਨਾਲ ਕੋਈ ਬਿਜਾਈ ਕਰੀਏ ਤੁਸੀਂ ਨਾਲ ਮਿਲਾ ਲੈ ਜੇ ਵੱਢਣ ਵਾਲੇ ਦੇ।
ਤੇ
ਜੇ ਆਪਾਂ ਮਤਲਬ ਸੰਭਾਲਾਂਗੇ ਹੁਣ ਇਹਦੇ ਤੇ, ਹੋਰ ਤਾਂ ਆਪਾਂ ਕੁਛ ਨਹੀਂ ਕਰਨਾ, ਕੋਈ ਸਪਰੇਅ ਵਰੇ ਤਾਂ ਨਿਗਾਹ ਰੱਖਣੀ ਪੈਣੀ ਹੈ।
ਹਾਂ, ਉਹ ਤਾਂ ਹੈ।
ਹਾਂ, ਬਾਕੀ ਆ ਜੇ ਕੋਈ ਢੇਰੀ ਢੂਰੀ ਸੀ ਕਿਤੇ ਮਾੜੀ ਮੋਟੀ ਮਾਰੀ, ਹੋਰ ਕੁਛ ਨਹੀਂ ਕਰਿਆ।
ਤੇ ਤੁਸੀਂ ਹਾਂ, ਹੋਰ ਸਾਡੇ ਬਹੁਤ ਸਾਰੇ ਕਿਸਾਨ ਹੈ, ਉਹਨਾਂ ਨੂੰ ਤੁਸੀਂ ਪਰਾਲੀ ਦਾ ਜਿਹੜਾ ਆਪਾਂ ਪ੍ਰਬੰਧਨ ਕਰਦੇ ਖੇਤਾਂ ਦੇ ਵਿੱਚ, ਇਹਦੇ ਸੰਬੰਧ ਦੇ ਵਿੱਚ ਕੀ ਉਹਨਾਂ ਨੂੰ ਬੇਨਤੀ ਕਰਨਾ ਚਾਹੋਗੇ?
ਅਜੇ ਇਹਦੇ 'ਚ ਕੋਈ ਯੂਰੀਆ ਨਹੀਂ ਪਈ। ਮੈਂ ਤਾਂ ਜੀ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਆਪਾਂ ਵੇਖੋ ਕਿੰਨੀ ਜਦੋਜਹਿਦ ਕਰਦੇ ਹਾਂ ਖੇਤੀ ਵਾਸਤੇ, ਕੀ ਕੁ ਕਰਦੇ ਹਾਂ।
ਜੀ।
ਇਹਦੀ ਦਿੱਕਤ ਕੋਈ ਨਹੀਂ, ਸਿਰਫ ਇੱਕ ਮਨ ਦੀ ਆਪਣੀ ਦੀ
ਮਨ ਚ ਖਦਸ਼ਾ ਹੁੰਦਾ ਵਾ।
ਮਨ 'ਚ ਖਾਸਾ ਇੱਕ ਆਪਣੀ ਬਸ ਕੋਸ਼ਿਸ਼, ਆਪਾਂ ਖਰਚਾ ਉਦੋਂ ਵੱਧ ਕਰਦੇ, ਇਹਦੇ ਤੇ ਖਰਚਾ 3 ਲੀਟਰ ਡੀਜ਼ਲ ਦਾ ਵੀ ਨਹੀਂ ਆਇਆ ਜੀ। ਆਮ ਤੁਸੀਂ ਕਿੱਲਾ ਜਿਹੜਾ ਉਹਦੇ 'ਚ ਜ਼ੀਰੋ ਡਰਿਲ ਚਲਾ ਲਓ, ਇਹਦੇ 'ਚ ਚਲਾ ਲਓ, ਤੇਲ ਦਾ ਖਰਚਾ ਹੈ ਨਹੀਂ।
ਬਿਲਕੁਲ, ਹਾਂ। ਜੀ।
ਹਾਂਜੀ, ਬੰਦੇ ਦੋ ਹੈਗੇ ਆ, ਇੱਕ ਚਲਾਉਣ ਵਾਲਾ, ਉਹ ਤਾਂ ਟਰੈਕਟਰ ਉਹਦੇ ਤੇ ਵੀ ਲੱਗਣਾ। ਜੇ ਆਪਾਂ ਦੂਜੂ ਰੀਪਰ ਵਾਲਾ ਜੁਗਾੜ ਕਰਦੇ, ਉਹਦੇ ਤੇ ਤਾਂ ਉਦੋਂ ਜ਼ਿਆਦਾ ਹੀ 10-15 ਦਿਨਾਂ ਦਾ ਗੈਪ ਆ, ਪਰ ਇਹਦਾ 20-25 ਦਿਨਾਂ ਦਾ ਗੈਪ ਨਹੀਂ ਨਾ ਗੱਲ ਦਾ।
ਜੀ। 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 ਸੋ ਬਹੁਤ ਸਾਰੇ ਕਿਸਾਨਾਂ ਨੂੰ ਅਸੀਂ ਇਸ ਸਾਡੇ ਮੁਕਤਸਰ ਦੀਆਂ ਖੇਤੀ ਸੂਚਨਾਵਾਂ ਚੈਨਲ ਦੇ ਜ਼ਰੀਏ ਅੱਜ ਦਾ ਇਹ ਪਲਾਟ ਆ ਜਿਹੜਾ ਇਹਦੇ ਦਿਖਾਉਣਾ ਚਾਹੁੰਦੇ ਸੀ ਕਿ ਜਿਵੇਂ ਆਮ ਸਾਡੇ ਕਈ ਫਾਰਮਰ ਦੇ ਮਨਾਂ ਦੇ ਵਿੱਚ ਥੋੜ੍ਹੇ ਜਿਹੇ ਡਰ ਜਾਂ ਸ਼ੰਕਾ ਹੁੰਦੀ ਹੈ ਕਿ ਪਰਾਲੀ ਵਿੱਚ ਵਾਹੁਣ ਨਾਲ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ। ਸੋ ਇਹੋ ਜਿਹੇ ਵੀ ਸਾਡੇ ਫਾਰਮਰ ਹੈਗੇ ਨੇ ਜਿਹੜੇ ਇੱਕ ਐਗਜ਼ਾਮਪਲ ਨੇ ਕਿ ਉਹਨਾਂ ਨੇ ਬੜਾ ਕੌਨਫੀਡੈਂਸ ਦੇ ਨਾਲ ਡਾਇਰੈਕਟ ਜਿਹੜੀ ਆ ਫਸਲ ਦੀ ਕਟਾਈ ਤੋਂ ਬਾਅਦ ਬਿਜਾਈ ਕੀਤੀ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਜਰਮੀਨੇਸ਼ਨ ਹੈ ਉਹ ਕਣਕ ਦੀ ਹੋਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਵਧੀਆ ਗਰੋ ਕਰੇਗੀ ਔਰ ਜਿਹੜਾ ਇਹਨਾਂ ਦੀ ਜ਼ਮੀਨ ਦੀ ਬਣਤਰ, ਜ਼ਮੀਨ ਦੇ ਵਿੱਚ ਬਿਜਾਈ ਕੀਤੀ ਹੋਈ ਕਣਕ ਦਾ ਝਾੜ, ਸੋ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਚੀਜ਼ਾਂ ਸਾਨੂੰ ਇਹਦੇ ਵਧੀਆ ਰਿਜ਼ਲਟ ਮਿਲਣ ਦੇ ਆਸਾਰ ਨੇ। ਸੋ ਇਹੋ ਜਿਹੇ ਕਿਸਾਨਾਂ ਦੀ ਅਸੀਂ ਸਰਾਹਨਾ ਕਰਦੇ ਹਾਂ ਔਰ ਸਾਰੇ ਫਾਰਮਰਸ ਨੂੰ ਵੀ ਅਪੀਲ ਕਰਦੇ ਹਾਂ ਕਿ ਆਪਾਂ ਆਪਦੀ ਪ੍ਰੈਕਟਿਸਿਸ ਦੇ ਨਾਲ ਵਧੀਆ ਤਰੀਕੇ ਦੇ ਨਾਲ ਪਰਾਲੀ ਦਾ ਪ੍ਰਬੰਧਨ ਕਰੀਏ ਤਾਂ ਜੋ ਵਾਤਾਵਰਨ ਦੀ ਸੰਭਾਲ ਹੋ ਸਕੇ ਔਰ ਸਾਡੀ ਜ਼ਮੀਨ ਦੇ ਵੀ ਜਿਹੜਾ ਉਪਜਾਊਪਣ ਬਣਿਆ ਰਹੇ, ਉਹਦੀ ਬਣਤਰ ਬਣੀ ਰਹੇ। Thank you ਜੀ।